ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਬਠਿੰਡਾ ਵਿੱਚ ਪਿਛਲੇ ਦਿਨੀ ਹੋਏ ਅੰਨ੍ਹੇ ਕਤਲ ਦੀ ਗੁੱਥੀ ਨੂੰ ਪੁਲਿਸ ਵੱਲੋਂ ਸੁਲਝਾ ਲਿਆ ਗਿਆ ਹੈ। ਇਸ ਮਾਮਲੇ ਵਿੱਚ ਪੁਲਿਸ ਨੇ ਪਤੀ ਪਤਨੀ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਹੁਣ ਵੱਡੇ ਖੁਲਾਸੇ ਕੀਤੇ ਨੇ। ਦੱਸ ਦੇਈਏ ਕਿ ਬਠਿੰਡਾ ਦੇ ਪਿੰਡ ਬੀੜ ਬਹਿਮਨ ਦੇ ਖੇਤਾਂ ਵਿੱਚ ਪਿਛਲੇ ਦਿਨੀ ਪਾਣੀ ਵਾਲੀ ਡਿੱਗੀ ਵਿੱਚ ਖੂਨ ਦੇ ਨਾਲ ਲੱਥਪੱਥ ਇੱਕ ਨੌਜਵਾਨ ਦੀ ਲਾਸ਼ ਪੁਲਿਸ ਨੂੰ ਮਿਲੀ ਸੀ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਹੁਣ ਵੱਡਾ ਖੁਲਾਸਾ ਕੀਤਾ ਗਿਆ। ਇਸ ਕਤਲ ਕਾਂਡ ਨੂੰ ਅੰਜਾਮ ਦੇਣ ਵਾਲੇ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਦੇ ਸਬੰਧ ਵਿੱਚ ਐਸਪੀ ਦਿਹਾਤੀ ਜਸਮੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰਦੇ ਹੋਏ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ। ਨੌਜਵਾਨ ਦੀ ਪਛਾਣ ਗੁਰਪਾਲ ਸਿੰਘ ਵਾਸੀ ਬੱਲੂਆਣਾ ਵਜੋਂ ਹੋਈ, ਜੋ ਕੁਝ ਦੇਰ ਪਹਿਲਾਂ ਹੀ ਇੱਕ ਕਤਲ ਕੇਸ ਵਿੱਚ ਜ਼ਮਾਨਤ ਉੱਤੇ ਆਇਆ ਹੋਇਆ ਸੀ। ਉਹਨਾਂ ਦੱਸਿਆ ਕਿ ਜ਼ਮਾਨਤ ਤੇ ਬਾਹਰ ਆਉਣ ਤੋਂ ਬਾਅਦ ਪਿੰਡ ਵਿੱਚ ਹੀ ਉਸਨੇ ਆਪਣੀ ਗੁਆਂਢਣ ਉੱਤੇ ਮਾੜੀ ਅੱਖ ਰੱਖਣੀ ਸ਼ੁਰੂ ਕਰ ਦਿੱਤੀ ਅਤੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਸੇ ਦੇ ਚੱਲਦੇ ਪਰੇਸ਼ਾਨ ਪਤੀ ਪਤਨੀ ਨੇ ਯੋਜਨਾ ਦੇ ਤਹਿਤ ਉਸ ਦਾ ਕਤਲ ਕਰ ਦਿੱਤਾ। ਪੁਲਿਸ ਨੇ ਜਾਂਚ ਦੌਰਾਨ ਹੁਣ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਐਸਪੀ ਜਸਮੀਤ ਸਿੰਘ ਨੇ ਇਸ ਮਾਮਲੇ ਵਿੱਚ ਹੋਰ ਕੀ ਦੱਸਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇੱਕ ਬਹਿਮਨ ਲੁਬਾਣਾ ਪਿੰਡ ਹੈ ਜਿਹੜਾ ਆਪਣੇ ਸਦਰ ਬਠਿੰਡਾ ਦੀ ਹਦੂਦ ਦੇ ਅੰਦਰ ਆਉਂਦਾ ਹੈਗਾ। ਉੱਥੇ 23/8 ਨੂੰ ਜਿਹੜਾ ਉਹਦੇ ਖੇਤ ਆ, ਉੱਥੇ ਇੱਕ ਮੋਟਰ ਦੇ ਜਿਹੜਾ ਡੱਗ ਹੈ, ਉਹਦੇ ਵਿੱਚੋਂ ਇੱਕ ਮੇਲ ਬੰਦੇ ਦੀ, ਜਾਣੀ ਕਿ ਪੁਰਸ਼ ਦੀ ਇੱਕ ਲਾਸ਼ ਮਿਲੀ ਸੀ ਤੇ ਜਿਹੜਾ ਮ੍ਰਿਤਕ ਹੈਗਾ ਉਹਦਾ ਨਾਮ ਹੈਗਾ ਗੁਰਪਾਲ ਸਿੰਘ ਉਰਫ ਗੌਰਵ। ਤਾਂ ਅਸੀਂ ਉਸਦੇ ਜਿਹੜਾ ਫਾਦਰ, ਉਹਦੀ ਇੰਜਰੀ ਸੀ ਬੋਡੀ ਤੇ, ਵਿਜ਼ੀਬਲ ਇੰਜਰੀ ਸਨ, ਜਾਣੀ ਕਿ ਜਿੱਦਾਂ ਕਿ ਪੇਟ ਤੇ, ਨੈਕ ਤੇ, ਇਦਾਂ ਲੱਗਦਾ ਸੀ ਜਿੱਦਾਂ ਨਾ ਕਤਲ ਕਰਕੇ ਕਿਸੇ ਨੇ ਉੱਥੇ ਕਤਲ ਕੀਤਾ ਹੋਵੇ। ਤਾਂ ਉਸ ਦੇ ਮ੍ਰਿਤਕ ਦੇ ਫਾਦਰ ਜਿਹੜਾ ਸੁਰਿੰਦਰ ਸਿੰਘ ਹੈਗਾ ਇੱਕ, ਤੇ ਉਸੇ ਪਿੰਡ ਦਾ, ਕਲੋਨੀਆਂ ਪੈਂਦੀਆਂ ਨੇ, ਕਲੋਨੀਆਂ ਉਹਦੀਆਂ ਬਹਿਮਨ ਦੀਵਾਨੇ ਦੀਆਂ, ਉਹਨਾਂ ਦੇ ਬਿਆਨਾਂ ਤੇ ਆਪਾਂ ਇੱਕ 185 ਨੰਬਰ ਮੁਕੱਦਮਾ ਜਿਹੜਾ ਹੈਗਾ ਸਦਰ ਬਠਿੰਡੇ 302 ਦੀ ਧਾਰਾ ਆਈਪੀਸੀ ਦੀ ਤੇ ਜਿਹੜੀ ਬੀਐਨਐਸ ਦੀਆਂ ਧਾਰਾ ਹੈਗੀਆਂ, ਨਾਮਲੂਮ ਵਿਅਕਤੀਆਂ ਦੇ ਅਗੇਂਸਟ ਦਰਜ ਕੀਤਾ ਸੀ। ਤਾਂ ਜਿਹਦੀ ਤਫਤੀਸ਼ ਦੌਰਾਨ ਸਾਨੂੰ ਫਿਰ ਪਤਾ ਲੱਗਾ ਕਿ ਜਿਹੜੇ ਇਹਦਾ ਹੀ ਦੋਸਤ ਸੀ ਇੱਕ ਮ੍ਰਿਤਕ ਦਾ, ਨਾਮਦੇਵ, ਉਸੇ ਪਿੰਡ ਦਾ ਸੀ, ਇਹਨਾਂ ਦਾ ਗੁਆਂਢੀ ਸੀ, ਉਹਨੇ ਹੀ ਇਹਦਾ ਕਤਲ ਕੀਤਾ ਹੈ ਆਪ ਦੀ। ਉਹਦੀ ਜਿਹੜੀ ਘਰ ਵਾਲੀ ਹੈਗੀ ਆ ਨਾਮਦੇਵ ਦੀ, ਉਹ ਵੀ ਵਿੱਚ ਇਹਦੇ ਸ਼ਾਮਲ ਹੈਗੀ ਆ। ਵਜ੍ਹਾ ਇਹ ਬਣੀ ਕਿ ਜਿਹੜਾ ਮ੍ਰਿਤਕ ਹੈਗਾ ਉਹਦੀ ਨਾਮਦੇਵ ਦੀ ਘਰ ਵਾਲੀ ਤੇ ਅਕਿਊਜ਼ਡ ਦੀ ਘਰ ਵਾਲੀ ਤੇ ਮਾੜੀ ਅੱਖ ਰੱਖਦਾ ਸੀ, ਉਸ ਨਾਲ ਜਾਣੀ ਕਿ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਸੀ ਉਹਨੂੰ। ਉਹਨੇ ਵਰਜਿਆ ਵੀ ਸੀ ਨਾਮਦੇਵ ਨੇ ਕਿ ਸਾਡੇ ਘਰੇ ਨਾ ਆਇਆ ਕਰ, ਬਟ ਫਿਰ ਵੀ ਉਹ ਜਾਂਦਾ ਸੀ। ਸੋ ਇਸ ਦੇ ਚੱਲਦੇ ਉਹਨਾਂ ਨੇ ਫਿਰ ਇਹਦਾ ਕਤਲ ਕੀਤਾ। ਅਸੀਂ ਦੋਵੇਂ ਜਿਹੜੇ ਹੈਗੇ ਅਕਿਊਜ਼ਡ ਉਹ ਅਰੈਸਟ ਕਰ ਲਏ ਨੇ ਤੇ ਜਿਹੜਾ ਮਰਡਰ ਵੈਪਨ ਹੈਗਾ, ਜਿਹਦੇ ਨਾਲ ਉਹਨਾਂ ਨੇ ਸ਼ਾਰਪ ਇੰਜਰੀਜ਼ ਜਿਹੜੀਆਂ ਆਈਆਂ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਤੇ ਚੁੰਨੀ ਵੀ ਇੱਕ ਰਿਕਵਰ ਕੀਤੀ ਹੈਗੀ ਹੈ। ਕਿਉਂਕਿ ਜੋ ਇਹਨਾਂ ਨੇ ਨਾ ਜੀ ਜਿਹੜੀ ਹੈਗੀ ਲੇਡੀ ਹੈ, ਜਿਹਦੇ ਇਹਦੇ ਘਰ ਵਾਲੇ ਨੇ ਵਗੈਰਾ ਨੇ ਇਹਦਾ ਇੱਥੇ ਇਹਦੀਆਂ ਸੱਟਾਂ ਮਾਰੀਆਂ ਹੈਗੀਆਂ ਤੇ ਜਿਹੜੀ ਲੇਡੀ ਹੈਗੀ ਹੈ ਇਹਨੇ ਵੀ ਉਹਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਸੀ। ਸੋ ਦੋਵੇਂ ਜਿਹੜੇ ਆਪਣੇ ਹੈਗੀਆਂ ਚੀਜ਼ਾਂ ਇਹ ਬਰਾਮਦ ਹੋਈਆਂ ਨੇ। ਬਾਕੀ ਅੱਜ ਉਹਨਾਂ ਨੂੰ ਜੱਜ ਸਾਹਿਬ ਮੂਹਰੇ ਪੇਸ਼ ਕਰਕੇ ਤੇ ਹੁਣ ਰਿਮਾਂਡ ਲੈ ਕੇ ਬਾਕੀ ਫਰਦਰ ਪੁੱਛਗਿੱਛ ਕਰਾਂਗੇ।
ਜਿਹੜਾ ਕਤਲ ਕੀਤਾ ਗਿਆ ਸੀ, ਉਹ ਘਰੇ ਕੀਤਾ ਗਿਆ ਜਾਂ ਖੇਤ 'ਚ?
ਨਹੀਂ ਨਹੀਂ ਜੀ, ਜਿੱਥੋਂ ਬੋਡੀ ਮਿਲੀ ਉੱਥੇ ਹੀ ਹੋਇਆ।
ਸਰ, ਹੋਰ ਵੀ ਕਿਸੇ ਦੀ ਇਨਵੋਲਵਮੈਂਟ ਹੈ?
ਨਹੀਂ, ਇਹ ਦੋਵਾਂ ਮੀਆਂ ਬੀਬੀ ਦੀ ਹੈ।
ਤੇ ਚਾਕੂ ਕਿਹਨੇ ਮਾਰੇ ਆ? ਨਾਮਦੇਵ ਨੇ ਮਾਰੇ ਚਾਕੂ?
ਜੀ।
ਜਿਹੜੀ ਪਤਨੀ ਨੇ ਵੀ ਚਾਕੂ ਮਾਰੇ ਕਿ ਇਕੱਲਾ ਹੀ ਘੋਟਿਆ?
ਨਾਮਦੇਵ।
ਪਤਨੀ ਨੇ ਗਲਾ ਘੋਟਿਆ।
ਇਹ ਮ੍ਰਿਤਕ ਮੁੰਡਾ ਜੀ ਡੈਥ ਹੋਈ ਹੈ ਜੀ, ਕੀ ਕੰਮ ਕਰਦਾ ਸੀ ਸਰ ਇਹ?
ਇਹ ਜੀ ਕੁਝ ਦਿਨ ਪਹਿਲਾਂ, ਸਾਲ ਕੁ ਹੋ ਗਿਆ, ਸਾਲ ਸਵਾ ਸਾਲ ਪਹਿਲਾਂ। ਇਹ ਵੈਸੇ ਤਾਂ ਦਿਹਾੜੀਦਾਰ ਹੀ ਬੰਦੇ ਨੇ ਹੈਗੇ। ਇਹਦੇ ਤੇ ਵੀ ਇੱਕ ਪਰਚਾ ਹੈਗਾ ਮਰਡਰ ਦਾ, ਸਦਰ ਬਠਿੰਡੇ ਹੀ ਥਾਣੇ ਆ। ਸਾਲ ਸਵਾ ਸਾਲ ਪਹਿਲਾਂ ਹੀ ਇਹ ਰੈਗੂਲਰ ਬੇਲ ਤੇ ਆਇਆ ਹੈਗਾ ਸੀ ਤੇ ਜਿਹੜਾ ਦੋਸ਼ੀ ਹੈਗਾ ਇਹਦੇ ਤੇ ਵੀ 6 ਪਰਚੇ ਹੈਗੇ ਆ ਬਠਿੰਡੇ ਦੇ ਅਲੱਗ-ਅਲੱਗ ਥਾਣਿਆਂ 'ਚ।
ਐਸਪੀ ਸਾਹਿਬ, ਤੁਸੀਂ ਦੱਸਿਆ ਹੁਣੇ ਵੀ ਮੁੰਡਾ ਮਾੜੀ ਤੇ ਉਹਨਾਂ ਨੇ ਉਹਨੂੰ ਮਾਰ ਦਿੱਤਾ। ਜਦੋਂ ਉਹ ਛੇੜਿਆ, ਕੋਈ ਕੰਪਲੇਂਟ ਨਹੀਂ ਕੀਤੀ ਕਿ ਮੇਰੀ ਘਰ ਵਾਲੀ ਨੂੰ ਇਹ ਏਦਾਂ ਕਰਦਾ?
ਉਹ ਨਹੀਂ, ਉਹਨਾਂ ਨੇ ਅਜੇ ਤਾਈਂ, ਦੇਖੋ ਜੀ, ਅੱਜ ਹੁਣ ਆਪਣੇ ਰਿਕਾਰਡ ਖੰਗਾਲਾਂਗੇ, ਪਰ ਜਿੱਥੇ ਤੱਕ ਸਾਨੂੰ ਪਤਾ ਹੀ ਕਲੀਅਰ ਹੋਇਆ ਜੇ ਇਦਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ ਸਾਡੇ ਕੋਲ, ਬਟ ਸਟਿਲ ਆਪਾਂ ਹੁਣ ਇਹ ਚੈੱਕ ਕਰ ਲਾਂਗੇ। ਤੇ ਬਟ ਉਹਨੇ ਆਪ ਆਪਣੇ ਲੈਵਲ ਤੇ ਹੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਉਹ ਨਹੀਂ ਸਮਝਿਆ।
ਤੇ ਕਿੰਨੇ ਵਜੇ ਦੀ ਗੱਲ ਹੈ ਸਰ, ਇਹਨਾਂ ਨੇ ਮਰਡਰ ਕੀਤਾ ਜੀ? ਸ਼ਾਮ ਦੀ, ਰਾਤ ਦੀ?
ਇਹ ਕੱਲ੍ਹ ਸ਼ਾਮ।
ਤੁਸੀਂ ਦੁਪਹਿਰ ਦੀ ਘਟਨਾ ਜੀ?
ਹਾਂ, ਆਪਾਂ ਨੂੰ ਜਦੋਂ ਬੋਡੀ ਮਿਲੀ ਉਹ ਤੋਂ ਥੋੜੀ ਚਿਰ ਪਹਿਲਾਂ ਹੀ ਹੋਇਆ ਸੀ, 12, ਹਾਂਜੀ।
ਇੱਕ ਲੈ ਕੇ ਕਿਵੇਂ ਆਏ ਨਾਲ?
ਹਾਂਜੀ।
ਨਾਲ ਲੈ ਕੇ ਆਏ ਸੀ?
ਤੇ ਨਾਲ ਉਹਨੂੰ ਲੈ ਕੇ ਆਏ ਸੀ, ਕਿਉਂਕਿ ਇਹ ਗੁਆਂਢੀ ਸੀ, ਇੱਕ ਤਰ੍ਹਾਂ ਦਾ ਦੋਸਤ ਵੀ ਸੀ।
ਕੋਈ ਬਹਾਨਾ ਤੋਂ ਲੈ ਆਂਦੇ ਜੀ?
ਹਾਂ, ਬਹਾਨਾ ਬਣਾ ਕੇ।
ਕੀ ਬਹਾਨਾ ਬਣਾਇਆ?
ਬਹਾਨਾ ਐਗਜ਼ੈਕਟ ਸਾਰਾ ਕੁਝ ਮੈਂ ਜਿੱਦਾਂ ਨਾ ਡਿਟੇਲਸ ਨਹੀਂ ਅਸੀਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਦੱਸ ਸਕਦੇ, ਪਰ ਬਹਾਨਾ ਬਣਾ ਕੇ, ਜਿੱਦਾਂ ਗੁਆਂਢੀ ਸੀ, ਦੋਸਤ ਵੀ ਸੀ, ਤੇ ਫਿਰ ਉਹ ਬਹਾਨਾ ਬਣਾ ਕੇ ਨਾਲ ਲੈ ਆਏ।
ਸਰ, ਇਸ ਤਰ੍ਹਾਂ
ਉਸ ਉਹਨਾਂ ਨੇ ਕੋਈ ਸਬੂਤ ਦੱਸਿਆ, ਕਿਉਂਕਿ ਨਾ ਪੰਚਾਇਤ ਕੋਲੇ ਨਾ ਪੁਲਿਸ ਕੋਲੇ ਕੰਪਲੇਂਟ ਕੀਤੀ, ਕੋਈ ਹੋਰ ਵੀ ਕਾਰਨ ਹੋ ਸਕਦਾ, ਉਸ ਨੂੰ ਸੰਭਾਲਿਆ ਜਾ ਰਿਹਾ?
ਕਿਹਦਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਬੰਦੇ ਫੜੇ ਨੇ, ਹੁਣ ਤੇ ਆਪਾਂ ਜੱਜ ਸਾਹਿਬ ਤੋਂ ਉਹਨਾਂ ਦਾ ਰਿਮਾਂਡ ਲਵਾਂਗੇ ਤੇ ਹੁਣ ਉਹਨਾਂ ਦੀ ਹੋਰ ਵੀ ਗਹਿਰਾਈ ਨਾਲ ਪੁੱਛ ਪੜਤਾਲ ਕਰਾਂਗੇ, ਜੇ ਕੋਈ ਹੋਰ ਵੀ ਕਾਰਨ ਹੋਇਆ ਉਹ ਵੀ ਸਾਹਮਣੇ ਆ ਜਾਏਗਾ।
ਜਿਵੇਂ ਸਰ, ਇਹ ਗਵਾਂਢ ਚ ਰਹਿੰਦੀ ਸੀ, ਨੇੜੇ ਹੀ ਰਹਿੰਦੀ ਸੀ, ਵੀ ਉਹਦੇ ਪੇਰੈਂਟਸ ਨੂੰ ਨਹੀਂ ਦੱਸਿਆ ਉਹਨਾਂ ਨੇ ਵੀ ਤੁਹਾਡਾ ਬੇਟਾ ਇਸ ਤਰ੍ਹਾਂ ਦੀ ਹਰਕਤ ਕਰ ਰਿਹਾ?
ਇਹ ਜੀ ਜੋ ਹਜੇ ਤਾਈਂ ਮੁੱਢਲਾ ਸਾਨੂੰ ਉਹਨੂੰ ਪੁੱਛ ਪੜਤਾਲ ਤੇ ਪਤਾ ਲੱਗਾ, ਉਹੀ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਬਾਕੀ ਜਿੱਦਾਂ ਫਿਰ ਮੈਂ ਤੁਹਾਨੂੰ ਕਹਿ ਰਿਹਾ ਕਿ ਹੁਣ ਆਪਾਂ ਰਿਮਾਂਡ ਲਾਂਗੇ, ਫਿਰ ਪਤਾ ਕਰਾਂਗੇ ਸਾਰਾ।